ਪੇਸ਼ ਹੈ ਪ੍ਰੋਫੈਸਰ rajinder pal singh brar ਵੱਲੋਂ ਆਪਣੀ ਮਾਤਾ ਬਾਰੇ ਲਿਖਿਆ ਸ਼ਬਦ ਚਿੱਤਰ। ਬੀਬੀ। ਹਰ ਬੰਦੇ ਨੂੰ ਆਪਣੀ ਮਾਂ ਸੋਹਣੀ ਲੱਗਦੀ ਹੈ। ਮੇਰੀ ਮਾਂ, ਜਿਸ ਨੂੰ ਅਸੀਂ ਬੀਬੀ ਆਖਦੇ, ਬਹੁਤ ਸੋਹਣੀ ਸੀ। ਇਹ ਗੱਲ ਮੈਂ ਆਪਣੀ ਬੀਬੀ ਹੋਣ ਕਰਕੇ ਨਹੀਂ ਕਹਿ ਰਿਹਾ, ਸਗੋਂ ਉਸ ਦੀ ਨੂੰਹ, ਭਾਵ ਮੇਰੀ ਪਤਨੀ ਚਰਨਜੀਤ ਇਹ ਗੱਲ ਆਖਦੀ ਹੈ। ਨੂੰਹ ਆਪਣੀ ਸੁੰਦਰਤਾ ਨੂੰ ਘੱਟ ਹੀ ਸਲਾਹੁੰਦੀ ਹੈ। ਵੈਸੇ ਮੇਰੀ ਬੀਬੀ ਕਦੇ ਨਾ ਅੱਕਣ, ਕਦੇ ਨਾ ਥੱਕਣ ਵਾਲੀ, ਚੰਗੀ ਸਿਹਤ ਵਾਲੀ, ਮਿਹਨਤੀ ਔਰਤ ਸੀ। ਉਹ ਇੱਕੋ ਥਾਂ ਤੋਂ ਮਾਰ ਖਾਂਦੀ ਸੀ। ਉਹ ਇਹ ਸੀ ਕਿ ਸਾਡੇ ਘਰ ਪਰਿਵਾਰ ਦੇ ਸਾਰੇ ਜੀਅ ਬੀਬੀ ਨੂੰ ਛੱਡ ਕੇ ਪੜ੍ਹੇ ਲਿਖੇ ਸੀ। ਬਾਪੂ ਜੀ ਅਧਿਆਪਕ, ਭੈਣ ਅਧਿਆਪਕ, ਵੱਡਾ ਭਰਾ ਅਧਿਆਪਕ, ਭਾਬੀ ਅਧਿਆਪਕ, ਬੱਚੇ ਪੜ੍ਹੇ ਲਿਖੇ, ਪਰ ਇਕੱਲੀ ਮਾਂ ਕੋਲ ਵਿਲੱਖਣ ਸੂਝ ਸੀ ਜੋ ਹੋਰ ਕਿਸੇ ਕੋਲ ਨਹੀਂ ਸੀ। ਮੈਨੂੰ ਯਾਦ ਹੈ ਕਿ ਮਾਂ ਨੇ ਸਾਡੇ ਬਚਪਨ ਸਮੇਂ ਕਹਿਣਾ ਕਿ ਮੈਨੂੰ ਰੇਹ ਸਪਰੇਅ ਵਾਲੀ ਕਣਕ ਵਿੱਚੋਂ ਬੋ ਆਉਂਦੀ ਹੈ। ਸਾਡੇ ਸਾਰਿਆਂ ਤੇ ਆਧੁਨਿਕ ਵਿਗਿਆਨ ਦਾ ਹੱਦੋਂ ਵੱਧ ਅਸਰ ਸੀ। ਵੈਸੇ ਸਾਡਾ ਸਮਾਂ ਹਰੇ ਇਨਕਲਾਬ ਦੀ ਚੜ੍ਹਾਈ ਦਾ ਸਮਾਂ ਸੀ। ਅਸੀਂ ਕਹਿਣਾ, ਪਹਿਲੀ ਗੱਲ ਤਾਂ ਮੁਸ਼ਕ ਨਹੀਂ ਆਉਂਦਾ, ਜੇ ਆਉਂਦਾ ਵੀ ਹੈ ਤਾਂ ਕੁਝ ਨਹੀਂ ਕਹਿੰਦਾ, ਜੇ ਕਹੇ ਵੀ ਤਾਂ ਇਸ ਬਗੈਰ ਨਹੀਂ ਸਰਦਾ। ਬੀਬੀ ਤੈਨੂੰ ਐਵੇਂ ਵਹਿਮ ਹੋਇਆ ਰਹਿੰਦਾ। ਬੀਬੀ ਆਖਦੀ, ਲੈ ਮੁਸ਼ਕ ਤਾਂ ਦਵਾਈ ਵਾਲੇ ਭਾਂਡੇ ਚੋਂ ਨਹੀਂ ਜਾਂਦਾ, ਫਸਲ ਤਾਂ ਫੇਰ ਵੀ ਚੂਸ ਲੈਂਦੀ ਹੈ। ਉਸ ਸਮੇਂ ਪੇਂਡੂ ਘਰਾਂ ਵਿੱਚ ਖਾਲੀ ਸਪਰੇਅ ਵਾਲੀਆਂ ਐਲੂਮੀਨੀਅਮ ਦੀਆਂ ਬੋਤਲਾਂ ਨੂੰ ਵੱਢ ਕੇ ਮੱਝਾਂ ਨਵਾਉਣ ਤੇ ਬਾਹਰ ਅੰਦਰ ਜਾਣ ਲਈ ਭਾਂਡਾ ਬਣਾ ਲਿਆ ਜਾਂਦਾ ਸੀ। ਉਸ ਨੇ ਇਹ ਭਾਂਡਾ ਰਸੋਈ ਵਿੱਚ ਨਾ ਆਉਣ ਦੇਣਾ। ਹੁਣ ਜ਼ਿਆਦਾ ਪੜ੍ਹ ਲਿਖ ਕੇ ਜਦੋਂ ਦਾ ਪ੍ਰਦੂਸ਼ਣ ਦਾ ਰੌਲਾ ਪੈਣ ਲੱਗਿਆ ਤਾਂ ਪਤਾ ਚੱਲਿਆ ਕਿ ਸੱਚੀ ਹੀ ਰੇਹ ਸਪਰੇਅ ਦੀ ਬੋ ਨਹੀਂ ਜਾਂਦੀ, ਇਹ ਤਾਂ ਫਸਲ ਚੂਸ ਲੈਂਦੀ ਹੈ। ਬੀਬੀ ਨੂੰ ਇਹ ਗੱਲ ਸਹਿਜ ਹੀ ਪਤਾ ਸੀ। ਪਿਤਾ ਜੀ ਸਿੰਘ ਸਭੀਆ ਸਟਾਈਲ ਵਿਹਾਰਕ ਕਾਮਰੇਡ ਸਿੱਖ ਸਨ। ਸਿੱਖੀ ਵਿੱਚ ਪੱਕੇ ਵਹਿਮਾਂ ਭਰਮਾਂ ਨੂੰ ਨਹੀਂ ਸੀ ਮੰਨਦੇ, ਪਰ ਕਿਸੇ ਮੜ੍ਹੀ ਮਸਾਨ ਨੂੰ ਨਹੀਂ ਸੀ ਪੂਜਦੇ। ਅਸੀਂ ਦੋਵੇਂ ਭਰਾ ਕੱਟੜ ਨਾਸਤਕ, ਮੈਡੀਕਲ ਪੜ੍ਹਨ ਵਾਲੇ, ਘਰ ਵਿਗਿਆਨ ਤੇ ਵਿਗਿਆਨਕ ਸੋਚ ਦਾ ਬੋਲਬਾਲਾ ਸੀ। ਉੱਤੋਂ ਤਰਕਸ਼ੀਲ ਲਹਿਰ ਦਾ ਅਸਰ। ਪਰ ਬੀਬੀ ਪੱਕੀ ਲੋਕ ਧਰਮੀ ਸੀ। ਉਹ ਕਦੇ ਗੁਰਦੁਆਰੇ ਵੀ ਚਲੀ ਜਾਂਦੀ ਸੀ। ਪਿੰਡ ਦੇ ਡੇਰੇ ਵਾਲੇ ਬਾਬਾ ਦੁੱਧਾਧਾਰੀ ਨੂੰ ਵੀ ਮੰਨਦੀ ਸੀ।
ਹਿੰਦੂ ਦੇਵੀ ਦੇਵਤਿਆਂ ਨੂੰ ਨਮਸਕਾਰ ਕਰਦੀ, ਬਾਸੜੀਏ ਵੀ ਪੂਜਦੀ ਸੀ, ਚੇਤ ਵੀ ਵਲਦੀ। ਕਦੇ-ਕਦੇ ਮੰਗਲਵਾਰ ਨੂੰ ਹਨੂਮਾਨ ਦੀ ਮੰਨੀ ਪਕਾ ਕੇ ਵੰਡ ਦਿੰਦੀ। ਸ਼ਾਮ ਨੂੰ ਧੂਫ ਦਾ ਛਿੱਟਾ ਦਿੱਤਾ ਜਾਂਦਾ। ਸੰਗਰਾਂਦ ਨੂੰ ਘਰੇ ਪ੍ਰਸ਼ਾਦ ਬਣਾ ਕੇ ਭੈਣ ਤੋਂ ਅਰਦਾਸ ਕਰਾਉਂਦੀ। ਟੂਣੇ ਟਾਮਣਾਂ ਵਿੱਚ ਵਿਸ਼ਵਾਸ ਵੀ ਰੱਖਦੀ। ਬਸ ਇੱਕੋ ਗੱਲ ਚੰਗੀ ਸੀ ਕਿ ਉਹ ਲਾਈ ਲੱਗ ਨਹੀਂ ਸੀ, ਕੱਟੜ ਨਹੀਂ ਸੀ, ਹਰੇਕ ਦੀ ਮੰਨ ਲੈਂਦੀ, ਪਰ ਘਰ ਦਾ ਨੁਕਸਾਨ ਨਹੀਂ ਸੀ ਕਰਾਉਂਦੀ। ਸਮੇਂ ਨਾਲ ਬਦਲ ਵੀ ਜਾਂਦੀ ਸੀ। ਉਸ ਦੀ ਸਭ ਤੋਂ ਵੱਡੀ ਸ਼ਰਧਾ ਗੁਰੂ ਨਾਨਕ ਦੇਵ ਜੀ ਉੱਤੇ ਸੀ। ਸਾਡੇ ਘਰ ਗੁਰੂ ਨਾਨਕ ਦੇਵ ਜੀ ਦੀ ਬਾਪੂ ਜੀ ਦੇ ਦੋਸਤ ਆਤਮਾ ਸਿੰਘ ਅਣਭੋਲ ਦੀ ਬਣਾਈ ਹੋਈ ਵੱਡੀ ਪੇਂਟਿੰਗ ਸੀ। ਬੀਬੀ ਦੇ ਸਾਰੇ ਅਨੁਸ਼ਠਾਨਾਂ ਦਾ ਕੇਂਦਰ ਉਹ ਪੇਂਟਿੰਗ ਹੀ ਸੀ। ਉਸੇ ਵੱਲ ਹੱਥ ਕਰਕੇ ਦਾਤਾਂ ਮੰਗੀਆਂ ਜਾਂਦੀਆਂ ਸਨ। ਉਸੇ ਅੱਗੇ ਹਰ ਚੀਜ਼ ਭੇਂਟ ਕਰਦੀ। ਉਸਨੇ ਉਸ ਦੀ ਆਰਾਧਨਾ ਲਈ ਆਪ ਹੀ ਅਰਦਾਸ ਬਣਾਈ ਹੋਈ ਸੀ, ਜਿਸ ਵਿੱਚ ਮੁੱਖ ਤੌਰ ਤੇ ਘਰ ਦੀ ਬਰਕਤ ਅਤੇ ਤੰਦਰੁਸਤੀ ਮੰਗੀ ਜਾਂਦੀ ਸੀ। ਮੈਨੂੰ ਯਾਦ ਹੈ ਕਿ ਇੱਕ ਵਾਰ ਸਾਡੇ ਪਿੰਡ ਦਾ ਇੱਕ ਵਹਿਮੀ ਜਿਹਾ ਟੱਬਰ ਆਖਣ ਲੱਗਾ ਕਿ ਤੂੰ ਸਾਡੇ ਸਿਆਣੇ ਕੋਲ ਸ਼ਹਿਰ ਚੱਲ, ਅਸੀਂ ਤਬੀਤ ਕਰਾਉਣਾ ਹੈ। ਬੀਬੀ ਨੇ ਆਖਿਆ, ਮੈਂ ਜਾਣਾ ਤਾਂ ਨਹੀਂ, ਪਰ ਤਬੀਤ ਮੰਗਾ ਦਿਉਂਗੀ। ਅਗਲੇ ਦਿਨ ਉਹ ਔਰਤ ਆਈ ਤਾਂ ਬੀਬੀ ਨੇ ਤਬੀਤ ਦੇ ਦਿੱਤਾ। ਮੈਂ ਛੋਟਾ ਸੀ, ਖਹਿੜੇ ਪੈ ਗਿਆ ਕਿ ਤਬੀਤ ਕਿੱਥੋਂ ਆਇਆ। ਉਹ ਕਹਿੰਦੀ ਘਰੇ ਪਿਆ ਸੀ, ਮੈਂ ਚੱਕ ਕੇ ਫੜਾਤਾ, ਇਹਨਾਂ ਦਾ ਫਾਇਦਾ ਹੋ ਜੂ। ਮੈਂ ਪੁੱਛਿਆ, ਬੀਬੀ ਤੈਨੂੰ ਤਬੀਤ ਬਣਾਉਣਾ ਆਉਂਦਾ? ਉਹ ਕਹਿੰਦੀ, ਬੇਬੇ ਔਂ ਹੀ ਬਣਾਉਂਦੀ ਹੁੰਦੀ ਸੀ, ਚਾਰ ਵਾਲ, ਸਵਾਹ ਦੀ ਚੁੰਡੀ ਤੇ ਥੋੜ੍ਹਾ ਜਿਹਾ ਸੰਧੂਰ, ਤਬੀਤ ਬਣ ਗਿਆ। ਮੈਂ ਕਿਹਾ, ਹੁਣ ਵੀ ਇਉਂ ਹੀ ਬਣਾਇਆ ਸੀ? ਨਾ, ਇਹ ਤਾਂ ਪੁਰਾਣਾ ਪਿਆ ਸੀ, ਇਸ ਵਿੱਚ ਵੀ ਇਹੀ ਕੁਛ ਹੋਊ। ਅਜਿਹੀ ਸੀ ਉਸਦੀ ਵਿਸ਼ਵਾਸ ਥੈਪੀ। ਸਾਡੇ ਭੈਣ ਭਰਾਵਾਂ ਵਿੱਚ ਖਾਸੀ ਵਿੱਥ ਬਹੁਤ ਹੈ। ਮੇਰੀ ਮਾਂ ਨੂੰ ਹੱਦੋਂ ਵੱਧ ਡਰ ਸੀ ਕਿ ਜ਼ਮੀਨ ਦੇ ਲਾਲਚ ਵਿੱਚ ਸਾਨੂੰ ਕੋਈ ਮਾਰ ਦੇਵੇਗਾ। ਉਸ ਸਮੇਂ ਦੇ ਕਾਨੂੰਨ ਅਨੁਸਾਰ ਜੇ ਮੁੰਡਾ ਨਾ ਹੋਵੇ ਤਾਂ ਜ਼ਮੀਨ ਸ਼ਰੀਕਾਂ ਕੋਲ ਚਲੀ ਜਾਂਦੀ ਸੀ। ਇਸੇ ਲਈ ਸ਼ਰੀਕੇ ਵਿੱਚ ਕਤਲ ਜਾਂ ਧੋਖੇ ਨਾਲ ਮਾਰਨ ਦੀਆਂ ਸਾਜ਼ਿਸ਼ਾਂ ਪਿੰਡਾਂ ਵਿੱਚ ਹੁੰਦੀਆਂ ਰਹਿੰਦੀਆਂ ਸੀ, ਪਰ ਘਟਨਾਵਾਂ ਤੋਂ ਵੱਧ ਘਟਨਾ ਹੋਣ ਦਾ ਡਰ ਜ਼ਿਆਦਾ ਸੀ। ਮੇਰੀ ਬੀਬੀ ਇਸ ਪਾਸਿਓਂ ਕੁਝ ਵਧੇਰੇ ਹੀ ਡਰੀ ਹੋਈ ਸੀ। ਉਸਨੇ ਵਾਰ-ਵਾਰ ਨਸੀਹਤ ਦੇਣੀ ਕਿ ਕਿਸੇ ਕੋਲੋਂ ਕੁਝ ਲੈ ਕੇ ਨਹੀਂ ਖਾਣਾ, ਇਕੱਲਿਆਂ ਕਿਸੇ ਨਾਲ ਦੂਰ ਨਹੀਂ ਜਾਣਾ, ਘਰ ਅੰਦਰ ਕੁੰਡੀ ਮਾਰ ਕੇ ਰੱਖਣੀ ਹੈ, ਕੁਵੇਲੇ ਬੂਹਾ ਨਹੀਂ ਖੋਲ੍ਹਣਾ, ਕੋਈ ਨਸ਼ਾ ਨਹੀਂ ਕਰਨਾ, ਕਿਸੇ ਦਾ ਵਸਾਹ ਨਹੀਂ ਖਾਣਾ, ਨਾਲ ਦੇ ਹੀ ਮਰਾਉਂਦੇ ਹੁੰਦੇ ਐ। ਮੈਨੂੰ ਜਾਪਦਾ ਕਿ ਉਸ ਦੀਆਂ ਨਸੀਹਤਾਂ ਨੇ ਬਚਪਨ ਵਿੱਚ ਕੁਝ ਮੈਨੂੰ ਵਧੇਰੇ ਹੀ ਇਕੱਲਾ ਡਰੂ ਤੇ ਦੱਬੂ ਬਣਾ ਦਿੱਤਾ, ਪਰ ਉਸਨੇ ਦੁਨੀਆਂਦਾਰੀ ਦੀ ਵਿਹਾਰਕ ਸਮਝ ਵੀ ਦਿੱਤੀ।
ਕਾਲਜ ਵਿੱਚ ਜਾਂਦਿਆਂ ਹੀ ਮਾਂ ਦੀਆਂ ਸਭ ਨਸੀਹਤਾਂ ਭੁੱਲ ਗਈਆਂ। ਇੱਕ ਤਰ੍ਹਾਂ ਨਾਲ ਬਾਗੀ ਹੋ ਗਿਆ। ਪਰ ਇੱਕ ਘਟਨਾ ਨੇ ਮੇਰੀ ਮਾਂ ਦੀ ਨਸੀਹਤ ਮੁੜ ਯਾਦ ਕਰਾ ਦਿੱਤੀ। ਬਠਿੰਡੇ ਭੈਣ ਘਰ ਰਹਿੰਦਾ ਸੀ। ਜੀਜਾ ਫੌਜੀ ਹੋਣ ਕਰਕੇ ਅਕਸਰ ਘਰੇ ਰੰਮ ਪਈ ਰਹਿੰਦੀ ਸੀ। ਭੈਣ ਸਕੂਲ ਪੜ੍ਹਾਉਣ ਚਲੀ ਜਾਂਦੀ, ਸ਼ਾਮ ਨੂੰ ਘਰ ਆਉਂਦੀ। ਮੇਰੇ ਦੋਸਤ ਮਿੱਤਰ ਘਰ ਆਉਂਦੇ ਜਾਂਦੇ ਰਹਿੰਦੇ। ਇੱਕ ਦਿਨ ਦੋ ਦੋਸਤ ਘਰ ਆਏ। ਉਹਨਾਂ ਵਿੱਚੋਂ ਇੱਕ ਵੱਡੀ ਉਮਰ ਦਾ ਘਾਗ ਸੀ, ਜੋ ਨਕਲ ਦੇ ਦੋਸ਼ ਵਿੱਚ ਤਿੰਨ ਸਾਲ ਲਈ ਸਜ਼ਾ ਵਜੋਂ ਕਾਲਜ ਤੋਂ ਨਿਕਲਿਆ ਰਿਹਾ। ਹੁਣ ਸਮਾਂ ਪੂਰਾ ਹੋਣ ਤੇ ਸਾਡਾ ਜਮਾਤੀ ਬਣਿਆ। ਦੂਜਾ ਛੋਟਾ ਨਵਾਂ-ਨਵਾਂ ਸਟੂਡੈਂਟ ਯੂਨੀਅਨ ਵਿੱਚ ਆ ਕੇ ਉੱਡਣ ਲੱਗਿਆ। ਮਲੂਕ ਜਿਹਾ, ਸਾਡੇ ਤੋਂ ਇੱਕ ਸਾਲ ਪਿੱਛੇ ਸੀ। ਵੱਡੇ ਨੇ ਕਿਹਾ, ਘਰੇ ਕੋਈ ਨਹੀਂ? ਮੈਂ ਕਿਹਾ, ਨਹੀਂ, ਸ਼ਾਮ ਨੂੰ ਭੈਣ ਆਊਗੀ। ਉਸ ਨੇ ਕਿਹਾ, ਤੂੰ ਕਹਿੰਦਾ ਸੀ ਘਰੇ ਰੰਮ ਪਈ ਐ, ਚੱਲ ਪੀਏ। ਅਸੀਂ ਦਾਰੂ ਪੀਣ ਲੱਗੇ। ਵੱਡੇ ਨੇ ਛੋਟੇ ਨੂੰ ਫੂਕ ਦੇਣੀ ਸ਼ੁਰੂ ਕਰ ਦਿੱਤੀ। ਅੱਖ ਬਚਾ ਕੇ ਵੱਡਾ ਛੋਟੇ ਨੂੰ ਪੈਗ ਪਾ ਦਿਆ ਕਰੇ। ਛੋਟਾ ਛੇਤੀ ਆਊਟ ਹੋ ਗਿਆ। ਉਲਟੀਆਂ ਕਰਨ ਲੱਗਾ। ਮੈਨੂੰ ਭਾਜੜ ਪੈ ਗਈ। ਮੈਂ ਸੁਣਿਆ ਸੀ ਨਿੰਬੂ ਨਾਲ ਨਸ਼ਾ ਘਟ ਜਾਂਦਾ, ਘਰੋਂ ਨਿੰਬੂ ਨਾ ਲੱਭਿਆ। ਮੈਂ ਵੱਡੇ ਨੂੰ ਕਿਹਾ, ਜਾ ਨਿੰਬੂ ਲਿਆ। ਉਸਨੇ ਬੇਹੋਸ਼ ਪਏ ਛੋਟੇ ਦੀ ਜੇਬ ਵਿੱਚੋਂ ਪੈਸੇ ਖਿੱਚੇ ਤੇ ਨਿੰਬੂ ਲੈਣ ਚਲਾ ਗਿਆ। ਆਪਣੀ ਕਰਤੂਤ ਭੁੱਲ ਕੇ ਕਹਿਣ ਲੱਗਾ, ਜਦੋਂ ਮਾਂਜਣਾ ਹੈ ਨਹੀਂ ਸੀ ਫੇਰ ਜ਼ਰੂਰੀ ਪੀਣੀ ਸੀ। ਮੈਂ ਛੋਟੇ ਨੂੰ ਧੂ ਕੇ ਨਲਕੇ ਹੇਠਾਂ ਕੀਤਾ, ਮੂੰਹ ਹੱਥ ਧੋਤਾ, ਉਲਟੀ ਵਾਲੀ ਥਾਂ ਸਾਫ਼ ਕੀਤੀ, ਨਿੰਬੂ ਪਿਆ ਕੇ ਸੁਰਤ ਸਿਰ ਕੀਤਾ। ਵੱਡੇ ਨੂੰ ਕਿਹਾ, ਤੂੰ ਚਲਾ ਜਾ, ਇਹ ਮੇਰੇ ਕੋਲ ਰਹੇਗਾ, ਹੁਣ ਇਸ ਤੋਂ ਬੱਸ ਨਹੀਂ ਚੜ੍ਹਿਆ ਜਾਣਾ। ਪਰ ਵੱਡੇ ਦੇ ਵਿਵਹਾਰ ਤੋਂ ਮੈਨੂੰ ਲੱਗਿਆ ਕਿ ਮਾਂ ਦੀ ਨਸੀਹਤ ਸੱਚੀ ਹੈ, ਨਾਲ ਦੇ ਹੀ ਮਰਾਉਂਦੇ ਨੇ। ਮਾਂ ਆਪਣੇ ਆਪ ਨੂੰ ਢਾਂਡੇ ਚਾਰਨੀ ਆਖਦੀ ਸੀ। ਉਸ ਦਾ ਪਸ਼ੂਆਂ ਨਾਲ ਬਹੁਤ ਪਿਆਰ ਸੀ। ਬਾਪੂ ਨੌਕਰੀ ਕਰਦਾ ਸੀ, ਇਸ ਲਈ ਅਸੀਂ ਕਈ ਸਾਲ ਖੇਤੀ ਨਹੀਂ ਕੀਤੀ। ਪਿੰਡ ਵਾਲੀ ਜ਼ਮੀਨ ਠੇਕੇ ਤੇ ਦੇ ਦਿੰਦੇ, ਕੋਟ ਸ਼ਹਿਰ ਆਪ ਖਰੀਦੀ ਤੇ ਹਿੱਸੇ ਤੇ ਦੇ ਦਿੰਦੇ, ਤਾਂ ਜੋ ਕਣਕ ਘਰ ਦੀ ਤੇ ਪਸ਼ੂਆਂ ਲਈ ਪੱਠੇ ਹੋ ਜਾਣ। ਅਸੀਂ ਛੋਟੇ ਸੀ, ਪਸ਼ੂ ਪਾਲਣ ਦੀ ਜ਼ਿੰਮੇਵਾਰੀ ਮਾਂ ਸਿਰ ਸੀ। ਕੋਈ ਪਾਲੀ ਵੀ ਰੱਖਿਆ ਹੋਣਾ, ਕਦੇ ਮੇਸ਼ੀ, ਕਦੇ ਬਲੌਰਾ, ਕਦੇ ਬਿੱਲੂ ਤੇ ਕਦੇ ਕੌਰਾ। ਅਕਸਰ ਪਾਲੀ ਵਿੱਚੋਂ ਹਟ ਜਾਂਦੇ, ਕਦੇ ਆਉਂਦੇ ਨਾ। ਉਹ ਆਪੇ ਖੇਤ ਜਾਂਦੀ, ਪੱਠੇ ਵੱਢਦੀ, ਭਰੀਆਂ ਲੈ ਕੇ ਆਉਂਦੀ, ਮੱਝਾਂ ਚੋਂਦੀ। ਉਸਨੇ ਪਸ਼ੂਆਂ ਦੇ ਨਾਂ ਵੀ ਰੱਖੇ ਹੁੰਦੇ ਸੀ। ਗਾਈਆਂ ਗੰਗਾ, ਯਮਨਾ, ਮੱਝਾਂ ਲਾਖੀ, ਕੁੰਡੀ, ਬੂਰੀ, ਬੱਕਰੀ ਲਾਲੋ। ਉਸ ਦੀ ਪੱਠ ਸੋਮਵਾਰ ਨੂੰ ਜੰਮੀ ਹੋਣ ਕਰਕੇ ਸੋਮਾ ਸੀ।
ਉਸ ਨੂੰ ਪਸ਼ੂ ਚਾਰਨੇ ਚੰਗੇ ਲੱਗਦੇ। ਜਦੋਂ ਅਸੀਂ ਕਾਲਜ ਵਿੱਚ ਪੜ੍ਹਨ ਲੱਗੇ ਤਾਂ ਪਸ਼ੂਆਂ ਦੇ ਕੰਮ ਤੋਂ ਸ਼ਰਮ ਆਉਣੀ। ਨੌਕਰੀ ਲੱਗੇ ਤਾਂ ਸਾਡੀ ਇੱਛਾ ਸੀ ਕਿ ਪਸ਼ੂ ਰੱਖਣੇ ਬੰਦ ਕਰ ਦਈਏ, ਪਰ ਉਹ ਨਾ ਮੰਨਦੀ। ਪਸ਼ੂ ਵੇਚਣ ਤੇ ਉਸਨੇ ਕਲੇਸ਼ ਪਾ ਲੈਣਾ। ਵੈਸੇ ਤਾਂ ਸਾਰੇ ਹੀ ਪੇਂਡੂ ਘਰਾਂ ਵਿੱਚ ਪਸ਼ੂਆਂ ਦੇ ਮਰਨ ਤੇ ਸੋਗ ਪੈ ਜਾਂਦਾ ਹੈ, ਪਰ ਸਾਡੇ ਤਾਂ ਇਹ ਸੋਗ ਮਹੀਨਾ ਮਹੀਨਾ ਚੱਲਦਾ। ਉਸ ਦਾ ਮਨਪਸੰਦ ਵਾਕ ਸੀ, ਮੈਂ ਅੱਜ ਤੱਕ ਕਿਸੇ ਦੇ ਡੋਲਚਾ ਲੈ ਕੇ ਨਹੀਂ ਗਈ, ਭਾਵ ਕਿਸੇ ਤੋਂ ਦੁੱਧ ਨਹੀਂ ਮੰਗਿਆ। ਉਸ ਨੂੰ ਆਪਣੇ ਪਸ਼ੂ ਪਾਲਣ ਦੇ ਧੰਦੇ ਦੀ ਕਰਨੀ ਤੇ ਸਵੈ ਮਾਣ ਸੀ। ਉਸ ਨੂੰ ਸਾਡੇ ਪਸ਼ੂਆਂ ਦੇ ਰਵੇ ਦੀ ਵੀ ਬੜੀ ਮਿਹਰ ਸੀ ਕਿ ਸਾਡੇ ਪਸ਼ੂ ਚੰਗੀ ਨਸਲ ਦੇ ਨੇ। ਹਾਲਾਂਕਿ ਦੁਨੀਆ ਦੇਖ ਕੇ ਪਤਾ ਲੱਗਦਾ ਹੈ ਕਿ ਉਸ ਦਾ ਦਾਅਵਾ ਤਾਂ ਐਵੇਂ ਆਪਣੀ ਵਡਿਆਈ ਕਰਨ ਵਾਲਾ ਸੀ, ਉਸ ਦਾ ਸੱਚਾਈ ਨਾਲ ਕੋਈ ਸੰਬੰਧ ਨਹੀਂ। ਪਸ਼ੂਆਂ ਲਈ ਪਾਲੀ ਵੀ ਰੱਖਿਆ ਹੁੰਦਾ ਤਾਂ ਡੰਗਰ ਛੇੜਨੇ ਉਸ ਦਾ ਆਮ ਕੰਮ ਸੀ, ਪਰ ਜੇ ਕਦੇ ਪਾਲੀ ਨਾ ਹੋਣਾ ਤਾਂ ਬੀਬੀ ਨੇ ਕਹਿਣਾ, ਛੇਤੀ ਮਹੀਆਂ ਛੇੜ ਲੋ, ਨਹੀਂ ਤਾਂ ਸੋਹਣਾ ਸੋਹਣਾ ਘਾਹ ਦੂਜਿਆਂ ਦੇ ਮੰਗੂ ਨੇ ਚਰ ਜਾਣਾ। ਇਸੇ ਕਰਕੇ ਮੈਨੂੰ ਕੁਲਵੰਤ ਵਿਰਕ ਦੀ ਕਹਾਣੀ ਦੋ ਆਨੇ ਦਾ ਘਾਹ ਚੰਗੀ ਲੱਗਦੀ ਹੈ। ਅਸਲ ਵਿੱਚ ਇਹ ਪਸ਼ੂ ਪਾਲਕ ਪਰਿਵਾਰਾਂ ਦੀ ਮਾਨਸਿਕਤਾ ਨੂੰ ਦਰਸਾਉਂਦੀ ਹੈ। ਮੇਰੀ ਬੀਬੀ ਨੂੰ ਮੇਰੇ ਬਾਪੂ ਤੇ ਹਮੇਸ਼ਾ ਰੰਜ ਰਿਹਾ ਕਿ ਉਸਨੇ ਦੋ ਹੋਰ ਵਿਆਹ ਕਰਵਾਏ। ਜਦੋਂ ਕਦੇ ਵੀ ਉਹਨਾਂ ਦੀ ਆਪਸੀ ਲੜਾਈ ਹੁੰਦੀ ਤਾਂ ਬੀਬੀ ਮਿਹਣੇ ਦਿੰਦੀ, ਬੀਬੀ ਦੀ ਇੱਕ ਸੌਂਕਣ ਤਾਂ ਮਰ ਗਈ, ਦੂਜੀ ਨਾਲ ਛੱਡ ਛਡਾ ਹੋ ਗਿਆ। ਪਰ ਇਸ ਲਈ ਬਾਪੂ ਨੂੰ ਢੇਰ ਸਾਰੇ ਪੈਸੇ ਦੇਣੇ ਪਏ। ਜ਼ਮੀਨ ਦਾ ਇੱਕ ਟੋਟਾ ਗਹਿਣੇ ਟਿਕ ਗਿਆ। ਬੀਬੀ ਨੂੰ ਆਪਣੀਆਂ ਟੂਮਾਂ ਦੇਣੀਆਂ ਪਈਆਂ। ਇਹਨਾਂ ਵਿਆਹਾਂ ਦਾ ਇੱਕ ਪਿਛੋਕੜ ਵੀ ਸੀ ਕਿ ਉਸ ਸਮੇਂ ਸਰਦੇ ਪੁੱਜਦੇ ਘਰਾਂ ਵਿੱਚ ਦੋ ਵਿਆਹ ਆਮ ਵਰਤਾਰਾ ਸੀ। ਜੇ ਮੁੰਡਾ ਨਾ ਹੋਵੇ ਤਾਂ ਹੋਰ ਵਿਆਹ ਆਮ ਹੀ ਕਰਵਾ ਲਿਆ ਜਾਂਦਾ ਸੀ। ਬਾਪੂ ਦੇ ਵਿਆਹਾਂ ਦੀ ਕਹਾਣੀ ਮੇਰੇ ਵੱਡੇ ਭਰਾ ਦੇ ਜਨਮ ਤੋਂ ਬਾਅਦ ਅਤੇ ਮੇਰੇ ਜਨਮ ਤੋਂ ਢੇਰ ਸਮਾਂ ਪਹਿਲਾਂ ਮੁੱਕ ਗਈ। ਅਸੀਂ ਆਪਣੇ ਬਾਪੂ ਦੀਆਂ ਦੂਜੀਆਂ ਪਤਨੀਆਂ ਨਹੀਂ ਵੇਖੀਆਂ, ਸਿਰਫ ਮਿਹਣਿਆਂ ਵਿੱਚ ਹੀ ਸੁਣੀਆਂ ਹਨ। ਬਸ ਇੰਨਾ ਯਾਦ ਹੈ ਕਿ ਮੰਜੇ ਉੱਪਰ ਗਿਣ ਗਿਣ ਕੇ ਪੈਸੇ ਦੀਆਂ ਦੱਥੀਆਂ ਲਾਈਆਂ ਗਈਆਂ, ਜੋ ਬਾਪੂ ਝੋਲੇ ਵਿੱਚ ਪਾ ਰਿਹਾ ਹੈ ਤੇ ਬੀਬੀ ਰੋ ਰਹੀ ਹੈ। ਇਹ ਸ਼ਾਇਦ ਯਾਦ ਉਸ ਸਮੇਂ ਦੀ ਹੈ ਜਦੋਂ ਕਾਨੂੰਨੀ ਛੱਡ ਛਡਾ ਹੋਇਆ ਹੋਵੇਗਾ। ਬੀਬੀ ਨੂੰ ਇੱਕ ਵੱਡਾ ਝੋਰਾ ਇਹ ਸੀ ਕਿ ਤੀਜੇ ਵਿਆਹ ਸਮੇਂ ਬਾਪੂ ਨੇ ਘਰ ਨਹੀਂ ਸੀ ਦੱਸਿਆ। ਬੀਬੀ ਨੂੰ ਆਖਿਆ ਕਿ ਸਾਡੇ ਸਕੂਲ ਵੱਲੋਂ ਭਾਖੜਾ ਡੈਮ ਤੇ ਟੂਰ ਚੱਲਿਆ ਹੈ। ਬੀਬੀ ਤੋਂ ਹੀ ਕੱਪੜੇ ਧੁਆਏ, ਪ੍ਰੈਸ ਕਰਾਏ, ਪੱਗਾਂ ਨੂੰ ਮਾਵਾ ਲਗਵਾਇਆ। ਸ਼ਹਿਰ ਦੇ ਦੂਜੇ ਪਾਸੇ ਵਿਆਹ ਕਰਵਾ ਕੇ ਰਹਿਣ ਲੱਗ ਪਿਆ। ਪਤਾ ਲੱਗਣ ਤੇ ਬੀਬੀ ਨੇ ਪਿੱਟ ਸਿਆਪਾ ਪਾਇਆ ਹੋਵੇਗਾ। ਅੱਜ ਮੈਨੂੰ ਲੱਗਦਾ ਹੈ ਕਿ ਬਾਪੂ ਨੇ ਬੀਬੀ ਨਾਲ ਧੱਕਾ ਕੀਤਾ, ਪਰ ਬਚਪਨ ਵਿੱਚ ਮੈਨੂੰ ਉਲਟ ਲੱਗਦਾ ਸੀ, ਕਿਉਂਕਿ ਬਾਪੂ ਕਦੇ ਉੱਚਾ ਨਹੀਂ ਸੀ ਬੋਲਿਆ, ਮਾਂ ਨੂੰ ਮਾਰਿਆ ਨਹੀਂ ਸੀ। ਬੀਬੀ ਦੇ ਝਈਆਂ ਲੈ ਲੈ ਕੇ ਪੈਣ ਤੇ ਵੀ ਆਖਦਾ ਕਿ ਚੱਲ ਛੱਡ ਹੋਈਆਂ ਬੀਤੀਆਂ ਨੂੰ, ਹੁਣ ਦੱਸ ਤੈਨੂੰ ਕੀ ਚਾਹੀਦਾ, ਤੂੰ ਤਾਂ ਪਟਰਾਣੀ ਸੀ, ਪਟਰਾਣੀ ਹੀ ਰਹੇਂਗੀ, ਕਦੇ ਗੁੱਸਾ ਨਹੀਂ ਕਰੀਦਾ। ਵੱਧ ਤੋਂ ਵੱਧ ਕਲੇਸ਼ ਵਧਦਾ ਤਾਂ ਖੇਤ ਚਲਾ ਜਾਂਦਾ ਜਾਂ ਸੱਥ ਵਿੱਚ ਜਾ ਬੈਠਦਾ। ਮੈਨੂੰ ਲੱਗਦਾ ਹੈ ਕਿ ਬੀਬੀ ਭਲੇ ਬਾਪੂ ਨੂੰ ਤੰਗ ਕਰਦੀ ਹੈ। ਬੀਬੀ ਥੱਕਦੀ ਨਹੀਂ ਸੀ। ਬਚਪਨ ਵਿੱਚ ਅੱਧਾ ਘਰ ਕੱਚਾ ਤੇ ਅੱਧਾ ਪੱਕਾ ਸੀ। ਬੀਬੀ ਹਰ ਵੇਲੇ ਦੀਵਾਲੀ ਤੇ ਸਾਰਾ ਘਰ ਕਲੀ ਕਰਦੀ, ਕੱਚੇ ਤੇ ਮਿੱਟੀ ਫੇਰਦੀ, ਚਿੱਟਾ ਪਾਂਡੂ ਮਿੱਟੀ ਦਾ ਪੋਚਾ ਮਾਰਦੀ, ਲਾਲ ਮਿੱਟੀ ਨਾਲ ਧੋਈਆਂ ਕੱਢਦੀ, ਭੈਣ ਕੋਲੋਂ ਕੰਧੋਲੀ ਤੇ ਕਦੇ ਹਿਰਨ ਤੇ ਕਦੇ ਮੋਰ ਬਣਵਾਉਂਦੀ, ਲਾਜਵਰ ਨਾਲ ਰੰਗ ਭਰਦੀ। ਸਾਡੇ ਕੋਠਿਆਂ ਵਿੱਚ ਸਿਰਫ ਸਾਡੇ ਘਰ ਹੀ ਚੁਬਾਰਾ ਸੀ। ਦੋ ਪੌੜੀਆਂ ਬੰਨ੍ਹ ਕੇ ਚੁਬਾਰੇ ਨੂੰ ਕਲੀ ਕਰਦੀ, ਨਾ ਡਰਦੀ ਨਾ ਡੋਲਦੀ, ਆਪ ਹੀ ਦੂਰ ਖੜ੍ਹ ਕੇ ਨਿਹਾਰਦੀ। ਉਹ ਚੁਬਾਰੇ ਤੇ ਬੜਾ ਮਾਣ ਕਰਦੀ। ਜਦੋਂ ਨਵੀਂ ਕੋਠੀ ਬਣਾਈ ਤਾਂ ਚੁਬਾਰਾ ਢਾਹ ਦਿੱਤਾ। ਬੀਬੀ ਨੇ ਓਨੀ ਦੇਰ ਨਵੇਂ ਘਰ ਦੀ ਕੋਈ ਖੁਸ਼ੀ ਨਾ ਕੀਤੀ, ਜਿੰਨੀ ਦੇਰ ਪਿੱਛੇ ਹੋਰ ਕਮਰਾ ਪਾ ਕੇ ਉਸ ਉੱਪਰ ਚੁਬਾਰਾ ਨਾ ਬਣਾਇਆ ਗਿਆ। ਉਸ ਦੇ ਮਨ ਵਿੱਚ ਕਿਤੇ ਉੱਚੇ ਚੁਬਾਰੇ ਨਾਲ ਉੱਚਾ ਮਾਣ ਜੁੜਿਆ ਹੋਇਆ ਸੀ। ਵੱਖਰਤਾ ਦੀ ਨਿਸ਼ਾਨੀ, ਉੱਚੇ ਹੋਣ ਦਾ ਚਿੰਨ੍ਹ। ਅੱਜ ਸੱਭਿਆਚਾਰ ਦਾ ਵਿਦਿਆਰਥੀ ਹੋਣ ਦੇ ਨਾਤੇ ਜਾਣਦਾ ਹਾਂ ਕਿ ਪੰਜਾਬ ਦੀ ਪੇਂਡੂ ਕਿਸਾਨੀ ਦੀ ਸੁਆਣੀ ਨੂੰ ਸਾਰੇ ਕੰਮ ਹੀ ਕਰਨੇ ਆਉਂਦੇ ਹੁੰਦੇ ਹਨ, ਪਰ ਬਚਪਨ ਵਿੱਚ ਮੇਰੀ ਮਾਂ ਮੈਨੂੰ ਜਾਦੂਗਰਨੀ ਲੱਗਦੀ, ਜੋ ਕੰਧਾਂ ਕੋਠੇ ਰੰਗ ਦਿੰਦੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਲੈਂਦੀ, ਦੁੱਧ ਦਾ ਦਹੀਂ ਬਣਾ ਦਿੰਦੀ, ਰਿੜਕ ਕੇ ਮੱਖਣ ਕੱਢ ਦਿੰਦੀ, ਸੇਵੀਆਂ ਵੱਟ ਲੈਂਦੀ, ਚੰਦੋਈਏ ਬਣਾ ਲੈਂਦੀ, ਕੱਪੜੇ ਸਿਉਂ ਲੈਂਦੀ, ਸਵੈਟਰ ਬੁਣ ਲੈਂਦੀ, ਭਾਵ ਹਰ ਚੀਜ਼ ਜੋ ਬੱਚਾ ਮੰਗ ਕਰਦਾ ਹੈ, ਖਾ ਸਕਦਾ ਹੈ, ਪਹਿਨ ਸਕਦਾ ਹੈ, ਘਰੇ ਹੀ ਬਣਾ ਦਿੰਦੀ। ਮਾਂ ਕਹਾਣੀਆਂ ਸੁਣਾਉਣ ਵਿੱਚ ਮਾਹਰ ਸੀ। ਉਸ ਦੀਆਂ ਕਹਾਣੀਆਂ ਨਾ ਤਾਂ ਲੋਕ ਕਹਾਣੀਆਂ ਹੁੰਦੀਆਂ ਤੇ ਨਾ ਹੀ ਮਨੋਰੰਜਨੀ। ਇਹ ਤਾਂ ਉਸ ਦੀ ਆਪਣੀ ਗੱਲ ਕਹਿਣ ਦਾ ਢੰਗ ਸੀ, ਉਦੇਸ਼ਾਤਮਕ ਅਤੇ ਉਪਦੇਸ਼ਾਤਮਕ। ਉਹ ਸਿੱਧੀ ਗੱਲ ਨਹੀਂ ਸੀ ਕਹਿੰਦੀ, ਸਗੋਂ ਕਹਾਣੀਆਂ ਰਾਹੀਂ ਕਹਿੰਦੀ ਸੀ। ਜਦੋਂ ਮੈਂ ਪਟਿਆਲੇ ਨੌਕਰੀ ਕਰਨ ਲੱਗਿਆ ਤਾਂ ਇੱਥੇ ਘਰ-ਬਾਰ ਬਣ ਗਿਆ, ਪਰ ਉਸ ਨੂੰ ਇਹ ਚੰਗਾ ਨਾ ਲੱਗਦਾ। ਉਸ ਦੀ ਇਹ ਇੱਛਾ ਸੀ ਕਿ ਇੱਕ ਦਿਨ ਅਸੀਂ ਸਭ ਛੱਡ ਛਡਾ ਕੇ ਉਸ ਪਾਸ ਕੋਟਕਪੂਰੇ ਜਾ ਰਹੀਏ। ਇਸ ਲਈ ਉਹ ਕਹਾਣੀ ਸੁਣਾਉਂਦੀ ਕਿ ਸਾਡੇ ਦੂਰ ਦੇ ਕਲਪਿਤ ਰਿਸ਼ਤੇਦਾਰ ਨੇ ਸਭ ਕੁਝ ਬਾਹਰ ਬਣਾ ਲਿਆ, ਬੜੀ ਵੱਡੀ ਨੌਕਰੀ ਕੀਤੀ, ਬੜਾ ਪੈਸਾ ਕਮਾਇਆ, ਪਰ ਅਖੀਰ ਵਤਨਾਂ ਭਾਵ ਆਪਣੇ ਪਿੰਡ ਵਾਪਸ ਆ ਗਿਆ। ਉਸ ਦੀ ਆਪਣੀ ਭਾਸ਼ਾ ਵਿੱਚ ਮਾਰ ਟਰੱਕ ਰੁਕਿਆ, ਵਿੱਚੋਂ ਸਮਾਨ ਨਿਕਲੀ ਜਾਵੇ, ਵਿੱਚੇ ਟਰੰਕ, ਵਿੱਚੇ ਸੰਦੂਖ, ਅਲਮਾਰੀਆਂ, ਹੋਰ ਤਾਂ ਹੋਰ ਗਮਲੇ ਬੂਟਿਆਂ ਸਮੇਤ ਪੁਰਾਣੇ ਘਰ ਵਿੱਚ ਲਿਆ ਕੇ ਚਿਣ ਦਿੱਤੇ। ਉਸ ਦੀ ਕਹਾਣੀ ਦਾ ਤਾਤਪਰਜ ਹੁੰਦਾ ਕਿ ਨੌਕਰੀ ਖਤਮ ਹੋਣ ਤੇ ਸਾਰੀ ਖਾਟੀ ਕਮਾਈ ਲੈ ਕੇ ਘਰ ਪਰਤਣਾ ਹੈ।
ਬੂਟਿਆਂ ਵਾਲੇ ਗਮਲੇ ਤੇ ਇਸ ਕਰਕੇ ਜ਼ੋਰ ਦਿੰਦੀ ਕਿ ਸਾਡੇ ਪਟਿਆਲੇ ਵਾਲੇ ਘਰ ਵਿੱਚ ਗਮਲੇ ਬਹੁਤ ਜ਼ਿਆਦਾ ਸੀ। ਇਹ ਚਰਨਜੀਤ ਦਾ ਸ਼ੌਂਕ ਸੀ। ਬੀਬੀ ਨੂੰ ਡਰ ਸੀ ਕਿਤੇ ਗਮਲਿਆਂ ਕਰਕੇ ਪਟਿਆਲੇ ਨਾ ਰਹਿ ਜਾਈਏ। ਉਸ ਨੂੰ ਆਪਣੇ ਮਨ ਦੀ ਗੱਲ ਸਿੱਧੀ ਨਾ ਕਹਿਣੀ ਆਉਂਦੀ, ਉਹ ਢੁਕਵੀਂ ਕਹਾਣੀ ਸੁਣਾ ਦਿੰਦੀ। ਉਹ ਗੁੱਸੇ ਹੋ ਸਕਦੀ ਸੀ ਜਾਂ ਕਲੇਸ਼ ਪਾ ਸਕਦੀ ਸੀ। ਮੈਨੂੰ ਲੱਗਦਾ ਕਿ ਮੇਰੇ ਵਿੱਚ ਸਿਰਜਣਾਤਮਕਤਾ ਬੀਬੀ ਤੋਂ ਆਈ ਤੇ ਤਰਕਸ਼ੀਲਤਾ ਬਾਪੂ ਤੋਂ ਪ੍ਰਾਪਤ ਹੋਈ। ਸਾਡਾ ਨਾਨਕਾ ਪਰਿਵਾਰ ਵੀ ਕੋਠਿਆਂ ਵਿੱਚ ਹੀ ਸੀ, ਪਰ ਅਸੀਂ ਵਰਤਦੇ ਨਹੀਂ ਸੀ। ਮੇਰੀ ਭੂਆ ਵੀ ਇੱਥੇ ਸੀ, ਉਹਨਾਂ ਨਾਲ ਵੀ ਬਹੁਤੀ ਨੇੜਤਾ ਨਹੀਂ ਸੀ। ਬੀਬੀ ਸਭ ਤੋਂ ਭੈਣ ਜਾਂ ਭੂਆ ਅਖਵਾ ਕੇ ਖੁਸ਼ ਹੁੰਦੀ। ਜੇ ਭੂਆ ਦੇ ਮੁੰਡੇ ਮਾਮੀ ਆਖਦੇ ਤਾਂ ਚਿੜ ਜਾਂਦੀ ਸੀ। ਉਸ ਸਮੇਂ ਅੱਜ ਵਾਂਗ ਔਲਾਦ ਨੂੰ ਪੜ੍ਹਨ ਦੇ ਨਾਂ ਤੇ ਸੋਹਲ ਰੱਖਣ ਦਾ ਰਿਵਾਜ ਨਹੀਂ ਸੀ। ਸਗੋਂ ਰੰਬੇ ਤੇ ਮੁੰਡੇ ਚੰਡੇ ਹੀ ਚੰਗੇ ਰਹਿੰਦੇ ਦੇ ਮਹਾਂਵਾਕ ਹੀ ਵਰਤਿਆ ਜਾਂਦਾ ਸੀ। ਸਾਨੂੰ ਦੋਹਾਂ ਭਰਾਵਾਂ ਨੂੰ ਮਾਲ ਡੰਗਰ, ਖੇਤੀ ਦਾ ਸਾਰਾ ਕੰਮ ਨਾਲ ਕਰਾਉਣਾ ਪੈਂਦਾ ਸੀ। ਬੀਬੀ ਅਕਸਰ ਆਖਦੀ, ਪੁੱਤ ਜੰਮਦੇ ਹੀ ਕਮਾਈਆਂ ਵਾਸਤੇ ਹੈ। ਉਸ ਦੀ ਨਜ਼ਰ ਵਿੱਚ ਵਿਹਲਾ ਬੰਦਾ ਨਖੱਟੂ ਸੀ। ਉਸ ਨੂੰ ਕੰਮ ਕਰਦਿਆਂ ਨੂੰ ਵੇਖ ਕੇ ਖੁਸ਼ੀ ਹੁੰਦੀ ਸੀ। ਉਸ ਦੀ ਕਰੋਪੀ ਤੋਂ ਬਚਣ ਲਈ ਸਭ ਨੂੰ ਕੰਮ ਕਰਨਾ ਪੈਂਦਾ ਸੀ। ਸਾਡੇ ਇਲਾਕੇ ਵਿੱਚ ਨਰਮਾ ਹੁੰਦਾ ਸੀ। ਨਰਮਾ ਚੁਗਣ ਲਈ ਦਿਹਾੜੀ ਤੇ ਚੋਣੀਆਂ ਜਾਂਦੀਆਂ ਸੀ। ਬੀਬੀ ਆਪ ਵੀ ਭੱਜ-ਭੱਜ ਕੇ ਨਰਮਾ ਚੁਗਦੀ ਤੇ ਮੈਨੂੰ ਵੀ ਹੁਕਮ ਕਰਦੀ ਕਿ ਝੋਲੀ ਚੋਣੀਆਂ ਤੋਂ ਵੱਧ ਹੋਣੀ ਚਾਹੀਦੀ ਹੈ, ਤਾਂ ਹੀ ਉਹ ਕੰਮ ਕਰਨਗੀਆਂ। ਮੈਂ ਵੀ ਫੂਕ ਛੱਕ ਕੇ ਝੋਲੀ ਭਰ ਲੈਂਦਾ ਤਾਂ ਬੀਬੀ ਆਖਦੀ, ਨਹੀਂ ਤੁਹਾਡੇ ਨਾਲੋਂ ਤਾਂ ਜਵਾਕ ਨੇ ਵੱਧ ਚੁਗ ਲਿਆ, ਤੁਸੀਂ ਤਾਂ ਨਿਰਾ ਪੈਸੇ ਦਾ ਖਾਓ, ਚਲੋ ਲੱਗੋ ਨਿਬੇੜੋ ਕੰਮ, ਗੱਲਾਂ ਮਾਰੀ ਜਾਂਦੀਆਂ। ਆਪ ਹੀ ਬੀਬੀ ਨੇ ਕਹਾਣਾ ਬੋਲ ਦੇਣਾ, ਓਲਣੇ ਕਚੋਲਣੇ ਸਿਰੇ ਤੱਕ ਨਹੀਂ ਬੋਲਣਾ, ਭਾਵ ਨਰਮੇ ਦੇ ਕਿਆਰੇ ਦੇ ਸਿਰੇ ਆਉਣ ਤੱਕ ਚੁਗਾਈ ਵੱਲ ਹੀ ਧਿਆਨ ਦੇਣਾ, ਕਿਸੇ ਨੇ ਬੋਲਣਾ ਨਹੀਂ। ਬੀਬੀ ਖੁਦ ਮਿਹਨਤ ਕਰਦੀ ਤੇ ਦੂਜਿਆਂ ਨੂੰ ਕੰਮ ਲਈ ਮਜਬੂਰ ਕਰ ਦਿੰਦੀ ਸੀ। ਬੀਬੀ ਛੋਟੀ ਜਿਹੀ ਗੱਲ ਤੇ ਖੁਸ਼ ਹੋ ਜਾਂਦੀ ਤੇ ਨਿੱਕੀ ਜਿਹੀ ਗੱਲ ਤੇ ਰੁੱਸ ਜਾਂਦੀ। ਦੇਸੀ ਪੇਂਡੂ ਜੀਵਨ ਜਾਂਚ ਵਾਲੇ ਬੰਦੇ ਉਸ ਨੂੰ ਆਪਣੇ ਲੱਗਦੇ। ਉਹਨਾਂ ਦੀ ਵਡਿਆਈ ਕਰਦਿਆਂ ਸਿਰਾ ਹੀ ਲਾ ਦਿੰਦੀ ਸੀ। ਜਿਹੜੇ ਬੰਦੇ ਉਸ ਨੂੰ ਬੁਰੇ ਲੱਗਦੇ, ਉਹਨਾਂ ਨੂੰ ਮੂੰਹ ਮੁਹਾਂਦਰਾ ਵੀ ਬੁਰਾ ਬਣ ਜਾਂਦਾ ਸੀ। ਉਹ ਬੰਦਿਆਂ ਨੂੰ ਟੋਟਿਆਂ ਵਿੱਚ ਨਹੀਂ, ਸਮੁੱਚ ਵਿੱਚ ਹੀ ਦੇਖਦੀ ਸੀ। ਕੋਈ ਸਾਰਾ ਹੀ ਬੁਰਾ, ਕੋਈ ਸਾਰਾ ਹੀ ਚੰਗਾ। ਵੈਸੇ ਤਾਂ ਬੀਬੀ ਦੀਆਂ ਚੀਜ਼ਾਂ ਨੂੰ ਬੀਬੀ ਦੀ ਆਗਿਆ ਤੋਂ ਬਿਨਾਂ ਹੱਥ ਲਾਉਣ ਦੀ ਜੁਰਤ ਨਹੀਂ ਸੀ ਪੈਂਦੀ। ਪਰ ਇੱਕ ਵਾਰ ਅਸੀਂ ਪਿੰਡ ਛੁੱਟੀਆਂ ਕੱਟਣ ਗਏ ਹੋਏ ਸੀ ਤੇ ਦੁਪਹਿਰੇ ਸੁੱਤੀ ਪਈ ਬੀਬੀ ਦਾ ਲਾਹਾ ਲੈਂਦਿਆਂ ਮੇਰਾ ਭਤੀਜਾ ਅਮਨ ਗਾਂਧੀ ਚਰਖੇ ਨਾਲ ਖੇਡਣ ਲੱਗ ਪਿਆ ਤਾਂ ਚਰਨਜੀਤ ਬੀਬੀ ਵਾਲੇ ਬੋਹੀਏ ਵਿੱਚੋਂ ਉਸ ਦੀਆਂ ਪੂਣੀਆਂ ਚੱਕ ਲਿਆਈ। ਉਸ ਨੇ ਇਸ ਗਾਂਧੀ ਚਰਖੇ ਤੇ ਕੱਤ ਕੇ ਛੋਟਾ ਜਿਹਾ ਗਲੋਟਾ ਉਤਾਰ ਲਿਆ। ਬੀਬੀ ਜਾਗੀ ਤਾਂ ਅਸੀਂ ਉਸ ਨੂੰ ਚਰਨਜੀਤ ਦਾ ਲਾਹਿਆ ਗਲੋਟਾ ਫੜਾ ਦਿੱਤਾ। ਬੀਬੀ ਖੁਸ਼ੀ ਵਿੱਚ ਖੀਵੀ ਹੋਈ ਫਿਰੇ ਕਿ ਮੇਰੀ ਸ਼ਹਿਰਨ ਜਿਹੀ ਨੂੰਹ ਨੇ ਗਾਂਧੀ ਚਰਖੇ ਤੇ ਵੀ ਗਲੋਟਾ ਲਾਹ ਦਿੱਤਾ। ਉਸ ਨੇ ਗਲੋਟਾ ਗੀਝੇ ਵਿੱਚ ਪਾਇਆ ਤੇ ਲੋਕਾਂ ਨੂੰ ਦਿਖਾਉਂਦੀ ਫਿਰੇ, ਅਖੇ ਦੇਖੋ, ਮੇਰੀ ਨੂੰਹ ਨੂੰ ਕੱਤਣ ਤੁੰਮਣ ਵੀ ਜਾਣਦੀ ਹੈ। ਉਸਨੇ ਤਾਂ ਗਾਂਧੀ ਚਰਖੇ ਤੇ ਵੀ ਗਲੋਟਾ ਲਾ ਲਿਆ। ਉਸਨੇ ਖੁਸ਼ੀ ਵਿੱਚੋਂ ਇਨਾਮ ਵਜੋਂ ਹੀ ਚਰਖਾ ਚਰਨਜੀਤ ਨੂੰ ਦੇ ਦਿੱਤਾ। ਮੇਰੀ ਵੱਡੀ ਬੇਟੀ ਉਸ ਨਾਲ ਖੇਡਦੀ ਰਹੀ, ਪਰ ਸਾਂਭ ਕੇ ਰੱਖਿਆ ਗਾਂਧੀ ਚਰਖਾ ਉੱਨੀ ਸੌ ਤਰਾਨਵੇਂ ਦੇ ਹੜ੍ਹਾਂ ਦੀ ਭੇਟ ਚੜ੍ਹ ਗਿਆ। ਚਰਨਜੀਤ ਨੂੰ ਇਸ ਦਾ ਬੜਾ ਅਫਸੋਸ ਹੈ। ਸੋ ਪਤਾ ਨਹੀਂ ਬੀਬੀ ਨੂੰ ਕਿਹੜੀ ਗੱਲ ਦੀ ਖੁਸ਼ੀ ਦੇ ਜਾਂਦੀ। ਉਸ ਲਈ ਚਰਨਜੀਤ ਦੀ ਕੰਪਿਊਟਰ ਤੇ ਹਾਈ ਟਾਈਪਿੰਗ ਸਪੀਡ, ਨੌਕਰੀ ਕਰਨਾ ਜਾਂ ਕਾਰ ਚਲਾਉਣਾ ਬਹੁਤਾ ਮਾਇਨੇ ਨਹੀਂ ਸੀ ਰੱਖਦਾ, ਪਰ ਚਰਖਾ ਚਲਾਉਣਾ ਵੱਡੀ ਪ੍ਰਾਪਤੀ ਸੀ। ਪਿਛਲੀ ਉਮਰ ਵਿੱਚ ਜਾ ਕੇ ਵੀ ਬੀਬੀ ਨੇ ਜੱਦੀ ਘਰ ਨਹੀਂ ਸੀ ਛੱਡਿਆ। ਕਹਿੰਦੀ ਕਿ ਚਿੜੀ ਵੀ ਆਪਣਾ ਆਲ੍ਹਣਾ ਨਹੀਂ ਛੱਡਦੀ। ਸਾਡੇ ਕੋਲ ਪਟਿਆਲੇ ਆ ਕੇ ਰਹਿੰਦੀ, ਪਰ ਜਲਦੀ ਬਹਾਨਾ ਬਣਾ ਕੇ ਚਲੀ ਜਾਂਦੀ, ਤੁਹਾਡੇ ਬਾਪੂ ਜੀ ਦੀ ਪੈਨਸ਼ਨ ਲੈਣੀ ਹੈ। ਵੱਡੇ ਵੀਰ ਨੇ ਸ਼ਹਿਰ ਕੋਠੀ ਬਣਾ ਲਈ, ਪਰ ਬੀਬੀ ਨੇ ਕੋਠਿਆਂ ਵਾਲਾ ਘਰ ਨਹੀਂ ਛੱਡਿਆ। ਆਖਰੀ ਸਮੇਂ ਘਰ 'ਚ ਹੀ ਡਿੱਗੀ, ਕੁਝ ਦਿਨ ਹਸਪਤਾਲ 'ਚ ਰਹੀ ਤੇ ਚਲੀ ਗਈ। ਉਸ ਦੀਆਂ ਵੱਡੀਆਂ ਕੋਈ ਇੱਛਾਵਾਂ ਨਹੀਂ ਸੀ। ਉਸ ਨੇ ਕੁਝ ਮੰਗਿਆ ਵੀ ਨਹੀਂ ਸੀ। ਉਸ ਨੂੰ ਕੁਝ ਚਾਹੀਦਾ ਵੀ ਨਹੀਂ ਸੀ। ਉਸ ਨੂੰ ਉਹੀ ਬੰਦਾ ਚੰਗਾ ਲੱਗਦਾ ਜਿਹੜਾ ਉਸ ਕੋਲ ਬਹਿ ਕੇ ਉਸ ਦੀਆਂ ਗੱਲਾਂ ਸੁਣਦਾ, ਉਸ ਦੀ ਫਸਲਵਾੜੀ ਤੇ ਡੰਗਰ ਵੱਛੇ ਬਾਰੇ ਠੀਕ ਗਲਤ ਗੱਲਾਂ ਦੀ ਹਾਮੀ ਭਰਦਾ। ਉਸ ਨੇ ਭਰਪੂਰਤਾ ਵਾਲੀ ਜ਼ਿੰਦਗੀ ਜਿਉਈ, ਆਪਣੀਆਂ ਸ਼ਰਤਾਂ ਤੇ ਜਿਉਈ। ਉਹ ਆਪਣਾ ਗੁੱਸਾ ਅੰਦਰ ਨਹੀਂ ਸੀ ਦਬਾਉਂਦੀ, ਬਾਹਰ ਕੱਢਦੀ ਸੀ। ਦੁਨਿਆਵੀ ਤੌਰ ਤੇ ਉਸ ਕੋਲ ਸਭ ਕੁਝ ਸੀ। ਬਾਪੂ ਜੀ ਦੀ ਪੈਨਸ਼ਨ, ਨੌਕਰੀਆਂ ਲੱਗੇ ਧੀ ਪੁੱਤ, ਨੂੰਹਾਂ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਕੋਠੀਆਂ ਕਾਰਾਂ, ਬੈਂਕ ਬੈਲੈਂਸ, ਜ਼ਮੀਨ ਜਾਇਦਾਦ। ਉਮਰ ਦੇ ਲਿਹਾਜ਼ ਨਾਲ ਸਿਹਤ ਵੀ ਠੀਕ ਸੀ, ਪਰ ਉਹ ਬਹੁਤੀ ਖੁਸ਼ ਨਹੀਂ ਸੀ। ਉਸ ਨੂੰ ਪੜ੍ਹਿਆਂ ਲਿਖਿਆਂ ਦੇ ਸ਼ਹਿਰੀ ਸਮਾਜ ਦੀ ਰਹਿਣੀ ਬਹਿਣੀ ਤੇ ਚਾਲ ਢਾਲ ਫਿੱਟ ਨਹੀਂ ਸੀ। ਉਸ ਨੂੰ ਪੇਂਡੂ ਠਾਠ ਵਾਲੀ ਜ਼ਿੰਦਗੀ ਚਾਹੀਦੀ ਸੀ, ਜਿਸ ਵਿੱਚ ਬਹੁਤ ਸਾਰੀ ਫਸਲ ਤੇ ਮਾਲ ਡੰਗਰ ਹੋਣ। ਇਹੋ ਜਿਹੀ ਸੀ ਸਾਡੀ ਬੀਬੀ।